ਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋ? ਠੀਕ ਠਾਕ ਹੋ? ਨਜ਼ਾਰੇ ਲਓ ਜ਼ਿੰਦਗੀ 'ਚ, ਬਸ ਜ਼ਿੰਦਗੀ 'ਚ ਨਜ਼ਾਰੇ ਲੈਣੇ ਚਾਹੀਦੇ ਆ। ਕੋਈ ਟੈਨਸ਼ਨ ਨਾ ਰੱਖੋ, ਲੋਕਾਂ ਨੇ ਇੱਥੇ ਕਰੋੜਾਂ ਰੁਪਇਆ ਦੇਣਾ ਜ਼ਿੰਦਗੀ ਦੇ ਵਿੱਚ, ਨਾ ਆਪਾਂ ਕਿਸੇ ਦਾ ਦੇਣਾ ਤੇ ਨਾ ਕਿਸੇ ਤੋਂ ਆਪਾਂ ਲੈਣਾ। ਇਸ ਕਰਕੇ ਜ਼ਿੰਦਗੀ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਰਹੋ, ਲਾਈਫ ਸਟਾਈਲ ਆਪਣਾ ਵਧੀਆ ਰੱਖੋ, ਨਜ਼ਾਰੇ ਲਓ। ਪੈਸਾ ਆਉਂਦਾ ਜਾਂਦਾ ਰਹਿੰਦਾ। ਗੁਰੂ ਮਹਾਰਾਜ ਦੇ ਚਰਨਾਂ 'ਚ ਸੀਸ ਝੁਕਾਓ, ਰੋਜ਼ ਪਾਠ ਕਰੋ, ਗੁਰੂ ਘਰੇ ਜਾਓ, ਪਾਠ ਕਰਕੇ ਤੇ ਆਪਣੇ ਮਨ ਨੂੰ ਸ਼ਾਂਤੀ ਮਿਲਦੀ ਹੈ ਵਧੀਆ। ਉਸ ਤੋਂ ਬਾਅਦ ਜਿਹੜਾ ਵੀ ਕੋਈ ਵੀ ਤੁਸੀਂ ਆਪਣਾ ਕੰਮ ਆ ਉਹ ਕਰੋ, ਗੁਰੂ ਮਹਾਰਾਜ ਦੀ ਕਿਰਪਾ ਨਾਲ ਤੁਸੀਂ ਬੁਲੰਦੀਆਂ 'ਤੇ ਜਾਓਗੇ। ਆਪਾਂ ਕੁੜੀ ਦੀ ਕਰਾਉਣੀ ਸੀ ਐਡਮਿਸ਼ਨ ਤੇ ਪਹੁੰਚ ਗਏ ਕਾਲਜ। ਕਾਲਜ ਤੋਂ ਫਿਰ ਮੋਟਰ ਚੱਕਿਆ, ਚੱਲ ਵੀ ਪਿੰਡਾਂ ਨੂੰ ਚਾਲੇ ਪੈ ਗਏ। ਮਿੱਤਰੋ, ਕਹਿੰਦੇ ਟਾਈਮ ਟਾਈਮ ਦੀ ਗੱਲ ਹੁੰਦੀ ਆ, ਕਦੇ ਘਰ ਵਾਲੀ ਲੜ ਪੈਂਦੀ ਤੇ ਕਦੇ ਘਰ ਵਾਲੀ ਖੁਸ਼ ਹੁੰਦੀ ਆ। ਹੁਣ 2 ਦਿਨ ਤੋਂ ਘਰ ਵਾਲੀ ਤੰਗ ਪਰੇਸ਼ਾਨ ਚੱਲ ਰਹੀ ਆ, ਪਤਾ ਨਹੀਂ ਕਿਹੜੀ ਗੱਲੋਂ। ਲੜਿਆ ਮੈਂ ਹੈ ਨਹੀਂ, ਮੈਨੂੰ ਸਮਝ ਨਹੀਂ ਲੱਗਦੀ ਕਿਆ ਹੋ ਗਿਆ। ਲਓ ਵੀ, ਜ਼ਿੰਦਗੀ ਦੇ ਵਿੱਚ ਦੋ ਕੰਮ ਰਹਿ ਗਏ, ਜਾਂ ਤੂੜੀ ਪਾ ਦਿਓ ਪਸ਼ੂਆਂ ਨੂੰ, ਜਾਂ ਪਸ਼ੂ ਨਵ੍ਹਾ ਦਿਓ, ਜਾਂ ਗੋਹਾ ਚੱਕ ਦਿਓ। ਕੰਮ ਹੈਗੇ ਤਿੰਨ ਆਪਣੀ ਜ਼ਿੰਦਗੀ 'ਚ। ਪੈਸੇ ਪੂਸੇ ਵਾਲਾ ਤਾਂ ਸਾਡੇ ਕੋਲ ਫੰਡ ਹੈ ਨਹੀਂ। ਲਓ ਜੀ, ਗੱਡੀ ਚੱਕੀ ਤੇ ਆਪਾਂ ਪਹੁੰਚ ਗਏ ਗੁਰਦੁਆਰਾ ਸ਼ਹੀਦਾਂ ਸਾਹਿਬ। ਮੰਗਲਵਾਰ ਸੀਗਾ ਜੇਠਾ, ਤੇ ਆਪਾਂ ਝੁਕਾ ਕੇ ਮਹਾਰਾਜ ਦੇ ਚਰਨਾਂ ਦੇ ਵਿੱਚ ਸੀਸ ਤੇ ਲੈ ਕੇ ਆਗਿਆ ਮਹਾਰਾਜ ਤੋਂ, ਫਿਰ ਛਕਿਆ ਲੰਗਰ ਪ੍ਰਸ਼ਾਦਾ। ਉਹ ਪ੍ਰਸ਼ਾਦਾ ਤਾਂ ਆਪਣਾ ਗੁਰੂ ਘਰੇ ਹੁੰਦਾ, ਉਹ ਮਿੱਤਰੋ ਸਾਰਿਆਂ ਨੂੰ ਪਤਾ ਹੀ ਹੈ, ਜਿੱਦਣ ਗੁਰੂ ਘਰੇ ਜਾਓ ਬਸ ਗੁਰੂ ਘਰ ਪ੍ਰਸ਼ਾਦਾ, ਐਤਵਾਰ ਵੀ ਮੰਗਲਵਾਰ ਵੀ, ਸਾਰੇ ਦਿਨ ਪਰਮਾਤਮਾ ਦੇ ਆ, ਬਸ ਲੰਗਰ ਛਕੋ, ਨਜ਼ਾਰੇ ਲਓ ਤੇ ਰਾਤ ਨੂੰ ਆਪਣੀ ਆ ਕੇ ਘਰੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।